ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ ਜੀ, ਸਾਡੇ ਨਗਰ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਜੋ 1961 ਤੋਂ ਲੈ ਕੇ ਇਹ ਸੁਸਾਇਟੀ ਬਣੀ ਹੋਈ, ਸਾਡੇ ਬਜ਼ੁਰਗਾਂ ਦੀ ਦੇਣ ਸੀ, ਬਹੁਤ ਵਧੀਆ ਬਿਲਡਿੰਗ ਬਣੀ ਸੀ, ਪਰ ਸਮੇਂ ਮੁਤਾਬਕ ਇਹ ਬਿਲਡਿੰਗ ਬਹੁਤ ਨੀਵੀਂ ਹੋ ਚੁੱਕੀ ਸੀ। ਅਸੀਂ ਹੁਣ 5 ਸਾਲਾਂ ਦੀ ਟਰਮ ਵਾਸਤੇ ਜਿੰਨੇ ਵੀ ਮੈਂਬਰ ਸਾਹਿਬ ਆ ਚੁਣੇ ਗਏ ਸੀ, ਸਾਨੂੰ ਕੋਸ਼ਿਸ਼ ਵੀ ਚੰਗਾ ਕੀਤਾ ਜਾਵੇ ਤੇ ਇਸ ਗੱਲ ਨੂੰ ਮੁੱਖ ਰੱਖ ਕੇ ਚੱਲੇ ਵੀ ਬਿਲਡਿੰਗ ਸਾਰੀ ਢਾਹ ਕੇ ਨਵੀਂ ਬਣਾਈ ਜਾਵੇ ਹੁਣ ਦੀ ਤਕਨੀਕ ਮੁਤਾਬਕ। ਤੇ ਹੁਣ ਜਿਹੜਾ ਵਧੀਆ ਦਫ਼ਤਰ ਬਣਾਇਆ ਗਿਆ, ਨਵੀਂ ਵਧੀਆ ਈਸੀ ਜੋ ਕਰਿਆਨਾ ਮੁਹੱਈਆ ਕਰਾਊਗੀ, ਉਹ ਚਲਾਈ ਗਈ ਆ। ਇਸ ਨੂੰ ਮੁੱਖ ਰੱਖ ਕੇ ਅੱਜ ਦਾ ਜੋ ਪ੍ਰੋਗਰਾਮ ਸਮੁੱਚੇ ਨਗਰ ਦੀ ਸੰਗਤ ਦੇ ਨਾਲ ਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਤੇ ਹੋਰ ਸਾਰੀਆਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਆ। ਸਾਰਿਆਂ ਨੂੰ ਜੀ ਆਇਆਂ ਕਹਿੰਦੇ, ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਅੱਜ ਦੇ ਪ੍ਰੋਗਰਾਮ ਦੀ ਖੁਸ਼ੀ ਨੂੰ ਵਧਾਇਆ।
ਇਹਦੇ ਬਾਰੇ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ, ਜਿਨ੍ਹਾਂ ਨੇ ਆ ਕੇ ਸਾਡੇ ਸਮਾਰੋਹ ਨੂੰ, ਉਦਘਾਟਨ ਸਮਾਰੋਹ ਨੂੰ ਕਵਰ ਕੀਤਾ ਹੈ। ਸੋ ਇਹਦੇ ਬਾਰੇ ਮੈਂ ਇਹੀ ਕਹਾਂਗਾ ਕਿ ਅਸੀਂ ਸਾਰੇ ਕਿਸਾਨਾਂ ਨੇ ਸਾਨੂੰ ਇਸ ਸਭਾ ਦੀ ਜ਼ਿੰਮੇਵਾਰੀ ਦਿੱਤੀ, ਮੈਂਬਰ ਸਾਹਿਬਾਨ ਬਣਾਇਆ, ਕਮੇਟੀ ਵਧੀਆ ਚੁਣੀ, ਅਸੀਂ ਸਾਰਿਆਂ ਨੇ ਰਲ ਕੇ ਇਹ, ਕਿਉਂਕਿ ਸਾਨੂੰ ਬਹੁਤ ਵੱਡੀ ਲੋੜ ਸੀ ਕਿ ਨਵੀਂ ਬਿਲਡਿੰਗ ਅਸੀਂ ਉਸਾਰੀ ਕੀਤੀ ਹੈ, ਬਣਾਈ ਹੈ, ਅੱਜ ਉਹਦਾ ਉਦਘਾਟਨ ਕੀਤਾ ਹੈ ਤੇ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਤੇ ਕਿਉਂਕਿ ਇਹ ਸਾਡੀ ਮੇਜਰ ਲੋੜ ਸੀ, ਬਿਲਡਿੰਗ ਹੈ ਜਿਹੜੀ ਉਹ ਖਸਤਾ ਹੋ ਚੁੱਕੀ ਸੀ। ਜਿੱਥੇ ਅੱਜ ਇਹ ਅਸੀਂ ਉਦਘਾਟਨ ਸਮਾਰੋਹ ਕੀਤਾ, ਉੱਥੇ ਸਾਡੇ ਸਮਾਗਮ ਦੇ ਵਿੱਚ ਸਾਡੇ ਹਲਕਾ ਬਾਘਾ ਪੁਰਾਣਾ ਤੋਂ ਬਹੁਤ ਹੀ ਸਤਿਕਾਰਯੋਗ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਜੀ ਸਾਡੇ ਕੋਲੇ ਪਹੁੰਚੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ, ਜੀ ਆਇਆਂ ਕਹਿੰਦੇ ਆ। ਉਹਨਾਂ ਦੇ ਨਾਲ ਸਾਡੇ ਸਭਾ ਦੇ ਨਾਲ ਸੰਬੰਧਿਤ ਸਰਕਾਰੀ ਅਫਸਰ ਸਾਹਿਬਾਨ ਜਿੰਨੇ ਇੱਥੇ ਆਏ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਜੀ ਬਰਾੜ ਸਾਹਿਬ ਤੁਹਾਨੂੰ ਤੇ ਨਾਲ ਹੀ ਜਿਹੜੀ ਆਪਣੀ ਕੋਆਪਰੇਟਿਵ ਸੁਸਾਇਟੀ ਦੀ ਸਾਰੀ ਟੀਮ, ਮੈਂਬਰ ਤੇ ਜਿਹੜੇ ਜਿਹੜੇ ਅਧਿਕਾਰੀ ਸਾਡੇ ਏਆਰ ਸਾਹਿਬ ਅਮਰਦੀਪ ਜੀ ਖੜੇ ਨੇ, ਸਾਰਿਆਂ ਦਾ ਮਤਲਬ ਬੜਾ ਮਨ ਖੁਸ਼ ਹੋਇਆ ਜਦੋਂ ਅਸੀਂ ਇੱਥੇ ਆ ਕੇ ਦੇਖਿਆ। ਬੜੀ ਸੋਹਣੀ ਬਿਲਡਿੰਗ ਬਣਾਈ ਆ, ਬੜਾ ਸੋਹਣਾ ਪੇਂਟ ਕੀਤਾ ਸਾਰਾ ਕੁਝ। ਪਿਛਲੇ ਦਿਨੀ ਪ੍ਰਧਾਨ ਜੀ, ਇਹ ਸਾਰੀ ਟੀਮ ਮੇਰੇ ਕੋਲ ਪਹੁੰਚੇ ਸੀਗੇ, ਜਿਹਦੇ ਵਿੱਚ ਇੱਕ ਸ਼ੈੱਡ ਦੀ ਡਿਮਾਂਡ ਕੀਤੀ ਸੀ, ਤਾਂ ਅਸੀਂ ਸਰਕਾਰ ਦੇ ਵੱਲੋਂ ਲਗਭਗ 17 ਲੱਖ ਰੁਪਏ ਦਾ ਇੱਕ ਸ਼ੈੱਡ, ਜਿਹਦਾ ਮਾਮੂਲੀ ਵਿਆਜ ਆ 20%, ਉਹ ਸਰਕਾਰ ਨੇ 1 ਰੁਪਏ ਤੇ 1 ਪੈਸੇ ਤੇ 20 ਪੈਸੇ, 20% ਉਹ ਸਰਕਾਰ ਸੁਸਾਇਟੀ ਨੇ ਦੇਣਾ, ਬਾਕੀ ਸਰਕਾਰ ਪ੍ਰਬੰਧ ਕਰਦੀ ਆ। ਤਾਂ ਉਹ ਸਾਰਾ ਕੰਮ ਕੰਪਲੀਟ ਹੋਏ ਨੇ। ਨਾਲ ਹੀ ਬਾਕੀ ਪਿੰਡਾਂ ਦੀ ਤਰ੍ਹਾਂ ਕਰਿਆਨਾ ਸਟੋਰ ਆ ਜਿਹੜਾ, ਜਿਹਦੀ ਬਹੁਤ ਵੱਡੀ ਡਿਮਾਂਡ ਰਹਿੰਦੀ ਆ ਸੁਸਾਇਟੀ ਦੇ ਵਿੱਚ, ਤੇ ਕਈ ਵਾਰ ਸੁਸਾਇਟੀ ਦੇ ਮੈਂਬਰ ਉਹ ਜ਼ਿੰਮੇਵਾਰੀ ਲੈਣ ਤੋਂ ਭੱਜਦੇ ਹੁੰਦੇ ਆ, ਪਰ ਸੁਸਾਇਟੀ ਨੇ ਜ਼ਿੰਮੇਵਾਰੀ ਲਈ ਆ। ਕਰਿਆਨਾ ਸਟੋਰ ਬਹੁਤ ਵੱਡਾ ਆਪਣੀ ਸੁਸਾਇਟੀ 'ਚ ਖੁੱਲੂਗਾ। ਜਿਹੜੇ ਮੇਰੇ ਕਿਸਾਨ ਨੇ, ਕਿਸਾਨਾਂ ਨੂੰ ਫਾਇਦਾ ਹੋਊਗਾ, ਜਿਹੜੇ ਮੈਂਬਰ ਨੇ ਇੱਥੋਂ ਦੇ, ਮੈਂਬਰਾਂ ਨੂੰ ਫਾਇਦਾ ਹੋਊਗਾ, ਪਿੰਡ ਨੂੰ ਫਾਇਦਾ ਹੋਊ, ਸੁਸਾਇਟੀ ਨੂੰ ਫਾਇਦਾ ਹੋਊਗਾ। ਤਾਂ ਉਹਦਾ ਵੀ ਅਸੀਂ ਉਦਘਾਟਨ ਨਾਲ ਦਫ਼ਤਰ ਦਾ ਉਦਘਾਟਨ ਕਰਨ ਲੱਗੇ ਆ। ਨਾਲ ਇੱਕ ਮੁਲਾਜ਼ਮ ਦੀ ਗੱਲ ਹੋਈ ਸੀ, ਉਹ ਮੁਲਾਜ਼ਮ ਵੀ ਸੁਸਾਇਟੀ ਨੂੰ ਮਿਲਿਆ ਏ। ਤਾਂ ਇਹ ਸਾਰੇ ਕੰਮਾਂ ਦੇ ਵਾਸਤੇ ਅਸੀਂ ਅੱਜ ਇੱਥੇ ਪਹੁੰਚੇ ਸੀ ਤੇ ਸਾਰਿਆਂ ਦਾ ਧੰਨਵਾਦ ਹੈ ਜੀ।
ਜਿਵੇਂ ਤੁਸੀਂ ਆਪਣੇ ਪਿੰਡ ਦੀ ਜ਼ਿਕਰ ਕੀਤਾ, ਤੁਹਾਡੀ ਜਿਹੜੀ ਸੁਸਾਇਟੀ ਬੜੀ ਵੱਡੀ ਹੈਗੀ ਹੈ, ਤੇ ਇਹ ਸੁਸਾਇਟੀ ਨੂੰ ਚੱਕਣ ਵਾਸਤੇ ਲੋਕਾਂ ਨੂੰ ਹੋਰ ਕੀ ਤੁਹਾਡੇ ਕਰਨੀ ਚਾਹੀਦੀ?
ਮੈਂ ਪਹਿਲਾਂ ਮਾਈਕ ਤੇ ਵੀ ਬੇਨਤੀਆਂ ਕੀਤੀਆਂ, ਹੁਣ ਵੀ ਇਹੀ ਬੇਨਤੀ ਕਰਦਾ, ਜਿਹੜੀ ਕੋਆਪਰੇਟਿਵ ਸੁਸਾਇਟੀ ਹੁੰਦੀ ਆ ਇਹ ਲੋਕਾਂ ਦੀ ਹੁੰਦੀ ਆ, ਕਿਸਾਨਾਂ ਦੀ ਸੁਸਾਇਟੀ ਕਿਸਾਨਾਂ ਵਾਸਤੇ ਤੇ ਕਿਸਾਨਾਂ ਵਾਸਤੇ ਹੀ ਕੰਮ ਕਰਦੀ ਆ। ਤੇ ਮੇਰੀ ਤਾਂ ਇਹੀ ਬੇਨਤੀ ਆ ਵੀ ਜਿਹੜੇ ਜਿਹੜੇ ਮੈਂਬਰ ਨੇ ਇੱਥੋਂ ਦੇ, ਵੱਧ ਤੋਂ ਵੱਧ ਦੇਣ ਲੈਣ ਸੁਸਾਇਟੀ ਦੇ ਥਰੂ ਹੋਵੇ, ਇੱਥੋਂ ਦੀ ਹੋਵੇ, ਤਾਂ ਸਰਕਾਰ ਇਹਦੇ ਵਿੱਚ 6 ਮਹੀਨੇ ਵਾਸਤੇ ਆਪ ਨੂੰ ਰਿਆਇਤ ਦਿੰਦੀ ਆ ਵੀ ਜੇ ਕਿਸੇ ਕੋਲ ਪੈਸੇ ਹੈ ਨਹੀਂ ਤਾਂ ਕਿਸਾਨ 6 ਮਹੀਨੇ ਵਾਸਤੇ ਉਧਾਰ ਕਰ ਸਕਦੇ ਆ। ਪਰ ਬੇਨਤੀ ਆ, 6 ਮਹੀਨੇ ਬਾਅਦ ਉਧਾਰ ਵਾਪਸ ਕਰਨਾ, ਮੋੜਨਾ, ਤਾਂ ਉਹ ਵੀ ਬੇਨਤੀਆਂ ਨੇ ਸਾਰਿਆਂ ਨੂੰ ਕਿ ਜਿਹੜਾ ਦੇਣ ਲੈਣ ਆ ਉਹ ਵਧੀਆ ਤਰੀਕੇ ਦੇ ਨਾਲ ਚੱਲੇ, ਸਮੇਂ ਸਿਰ ਚੱਲੇ। ਜੇ ਸਮੇਂ ਸਿਰ ਚੱਲੂਗਾ ਫਿਰ ਸੁਸਾਇਟੀ ਤਰੱਕੀ ਕਰਦੀ ਆ, ਫਿਰ ਹੋਰ ਬਹੁਤ ਚੀਜ਼ਾਂ ਜੁੜ ਜਾਂਦੀਆਂ ਨੇ। ਤੇ ਸੁਖਾਨੰਦ ਦੀ ਤੁਸੀਂ ਸੁਸਾਇਟੀ ਦੀ ਗੱਲ ਕੀਤੀ ਆ, ਅਸੀਂ 2007 ਦੇ ਵਿੱਚ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਆਏ ਸੀ, ਉਸ ਤੋਂ ਬਾਅਦ ਕਈ ਵਾਰ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਆਏ ਆ। ਤੇ ਇਸ ਵਾਰ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਆ, ਇੱਕ ਉਸੇ ਪਿੰਡ ਦਾ ਐਮਐਲਏ ਹੋਣ ਦੇ ਨਾਤੇ, ਕਿ ਇਸ ਸਰਕਾਰ ਦੇ ਵਿੱਚ ਵੀ ਜਿਹੜੀ ਸੁਖਾਨੰਦ ਕੋਆਪਰੇਟਿਵ ਸੁਸਾਇਟੀ ਆ ਉਹਨੂੰ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਦਾ ਜਿਹੜਾ ਅਵਾਰਡ ਆ ਉਹ ਮਿਲਿਆ ਏ। ਤੇ ਅਸੀਂ ਆਸ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਆਪਾਂ ਖੜੇ ਆ, ਆਪਣੀ ਜਿਹੜੀ ਰੋਡੇ ਨਗਰ ਦੀ ਸੁਸਾਇਟੀ ਆ, ਕਿਉਂਕਿ ਨਗਰ ਬਹੁਤ ਵੱਡਾ ਏ, ਲੋਕ ਬਹੁਤ ਪੜ੍ਹੇ ਲਿਖੇ ਨੇ, ਸਮਝਦਾਰ ਨੇ, ਤੇ ਇਸ ਨਗਰ ਦਾ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਂ ਏ। ਤੇ ਅਸੀਂ ਆਸ ਕਰਦੇ ਹਾਂ, ਸਾਡੇ ਏਆਰ ਸਾਹਿਬ ਖੜੇ ਨੇ, ਅਸੀਂ ਸਾਰੇ ਸੁਸਾਇਟੀ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰ ਪੰਜਾਬ ਦੇ ਵਿੱਚੋਂ ਆਪਣੇ ਨਗਰ ਦੀ ਸੁਸਾਇਟੀ ਪਹਿਲੇ ਨੰਬਰ ਤੇ ਆਵੇ ਤੇ ਇਹੋ ਜਿਹੇ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਦੇ ਹਾਂ।